ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ ਇੱਕ ਸੌ ਸੱਤਵਾਂ ਦਿਨ ਤੇ ਆਪਾਂ ਆਏ ਆ ਥੋੜੀ ਸਾਈਕਲਿੰਗ ਕਰ ਲਈਏ। ਤੇ ਬਹੁਤ ਵਧੀਆ ਸਵੇਰ ਨੂੰ ਮੌਸਮ ਦਾ ਮਾਹੌਲ ਚੱਲ ਵਧੀਆ ਹੁੰਦਾ। ਤੇ ਬੱਚੇ ਆ ਗਏ ਆ ਗਰਾਊਂਡ 'ਤੇ ਤੇ ਕੋਚ ਸਾਹਿਬ ਡੰਡ ਲਵਾ ਰਹੇ ਆ ਤੇ ਆਪਾਂ ਬਸ ਪੰਜ ਸੱਤ ਮਿੰਟ ਤਾਈਂ ਪਹੁੰਚ ਜਾਣਾ ਵਾ। ਆਪਾਂ ਇੱਕ ਵਾਰੀ ਸਾਈਕਲਿੰਗ ਦੀ ਧੁੱਕੀ ਕੱਢ ਕੇ ਜਾਣਾ ਉਹਨੂੰ, ਠੀਕ ਆ ਜੀ। ਓ ਜੀ, ਮਾਹੌਲ ਚੈੱਕ ਕਰੋ ਸਵੇਰੇ ਸਵੇਰੇ। ਆਹ ਸ਼ਾਮ ਨੂੰ ਨਹੀਂ ਲੱਭਦਾ ਨਾ, ਜਿਹੜੀ ਫਰੈਸ਼ ਏਅਰ ਆ ਇਹ ਨਹੀਂ ਲੱਭਦੀ ਜੀ। ਦੇਖ ਸਕਦੇ ਕਿੰਨਾ ਵਧੀਆ ਮੌਸਮ ਆ ਤੇ ਸਵੇਰ ਨੂੰ ਕਿੰਨੀ ਵਧੀਆ ਆਕਸੀਜਨ ਮਿਲਦੀ ਆ ਬੋਡੀ ਨੂੰ। ਆਪਾਂ ਜਾ ਰਹੇ ਹਾਂ ਸਾਈਕਲ ਤੇ ਤੇ ਚਲਾਵਾਂਗੇ ਪੰਜ ਛੇ ਕਿਲੋਮੀਟਰ ਸਾਈਕਲ ਤੇ ਜਾਵਾਂਗੇ, ਸਹੀ ਆ ਜੀ। ਪੱਟਾਂ ਦੀ ਕੱਢਾਂਗੇ ਪੂਰੀ ਧੁੱਕੀ ਇੱਕ ਵਾਰੀ ਫੁੱਲ, ਸਹੀ ਆ ਜੀ। ਫੇਰ ਤੁਹਾਨੂੰ ਗਰਾਊਂਡ 'ਚ ਵੀ ਲੈ ਕੇ ਚੱਲਦੇ ਆਪਾਂ। ਮਾਹੌਲ ਚੈੱਕ ਕਰੋ ਜੀ ਸਵੇਰੇ ਸਵੇਰੇ, ਕਿਆ ਨਿਰਾ ਹੀ ਨਜ਼ਾਰਾ ਵਾ ਜੀ, ਨਿਰਾ ਹੀ। ਲਓ ਜੀ, ਡੰਡਾਂ ਵਾਲਾ ਸੈੱਟ ਹੋ ਗਿਆ ਸਟਾਰਟ। ਦੇਖ ਸਕਦੇ ਆ ਗੱਭਰੂ ਲੱਗੇ ਹੋਏ ਡੰਡ ਲਾਉਣ, ਦੇਖ ਸਕਦੇ ਆ, ਸਹੀ ਹੈ ਜੀ। ਕਿਉਂ ਜੀ, ਆਹ ਹੁੰਦੀਆਂ ਜੀ ਮਿਹਨਤਾਂ, ਦੇਖ ਸਕਦੇ ਤੁਸੀਂ ਸਵੇਰੇ ਸਵੇਰੇ ਉੱਠ ਕੇ ਕਿਹੜਾ ਆਉਣਾ ਸੌਖਾ ਵਾ ਜੀ। ਆਹ ਹੀ ਮਿਹਨਤਾਂ ਦਾ ਮੁੱਲ ਪੈਣਾ ਜੀ। ਤੇ ਸਕਦੇ ਆ ਮੁੰਡੇ ਆ ਆਪਾਂ ਓਪਨ ਵਾਲੇ ਜੋਬਰ, ਸਹੀ ਹੈ ਜੀ। ਤੇ ਆਹ ਆਪਣੀ ਨਵੀਂ ਪਨੀਰੀ ਹੈ, ਸਹੀ ਹੈ ਜੀ। ਦੇਖ ਸਕਦੇ ਕੋਚ ਸਾਹਿਬ ਦੋ ਕੁ ਆਪਣੇ ਉਹ ਵਾ ਸ਼ੇਰ, ਸਹੀ ਹੈ ਜੀ। ਉਹ ਚੱਕ, ਉਹ ਚੱਕ, ਉਹ ਦੇਖੋ ਤੁਸੀਂ ਗੱਭਰੂ ਲਾਉਂਦਾ ਕਿ ਨਹੀਂ ਡੰਡ। Very good, very good. ਛਾ ਗਿਆ, ਛਾ ਗਿਆ। ਕਿੰਨੀਆਂ ਲਾਉਂਗਾ? ਸੌ ਲਾਉਂਗਾ। ਚੱਲ ਫਿਰ
ਤਿੰਨ, ਚਾਰ, ਪੰਜ, ਛੇ, ਸੱਤ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ,
ਪੰਜਾਹ ਲਾਉਣੀਆਂ, ਲਾ ਦੂੰ ਪੰਜਾਹ ਕਿ ਨਹੀਂ?
ਸਗਰਾ ਚਾਈਨਾ ਵਾਲਾ।
ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ,
ਕੀ ਹੋਇਆ? ਪੈਂਤੀ ਬੈ
ਬੈ
ਚਾਲੀ,
ਬਤਾਲੀ,
ਉਹ ਸਗਰਾ ਜਦੋਂ ਗਰੁੱਪ
ਚੁਤਾਲੀ,
ਤਰਤਾਲੀ,
ਇਹਨੇ ਛੱਡਦਾ ਹੁੰਦਾ
ਪੰਤਾਲੀ,
ਚੁਤਾਲੀ,
ਸਹਿ ਨਹੀਂ ਜਾਂਦੇ।
ਛਿਆਲੀ, ਸੰਤਾਲੀ, ਅੜਤਾਲੀ, ਉਣੰਜਾ, ਪੰਜਾਹ।
ਪੰਤਾਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ।
ਭਾਈ ਤੀਹ ਤੇ ਬਸ ਹੋ ਗਿਆ ਸੀ।
ਆਇਆ ਮਜ਼ਾ? ਲਾਈਏ ਹੋਰ?
ਢੋਲ ਕਰੀਏ ਤਨ ਫੇਰ।
ਸੌ ਲਾਉਣੀ ਆ।
ਨਹੀਂ ਆਇਆ ਯਾਰ ਵੀਡੀਓ, ਮੈਂ ਨਹੀਂ ਵੀਡੀਓ ਤੇਰੀ।
ਕੀ ਹੋਇਆ? ਲੱਤਾਂ ਘੁੱਟ। ਲਓ ਵੀ ਮੇਰੇ ਮਿੱਤਰੋ, ਸੈੱਟ ਹੋ ਗਿਆ ਅਗਲਾ ਚਾਲੂ। ਦੇਖ ਸਕਦੇ ਆ ਮੁੰਡੇ ਬੁੱਕਦੇ ਕਿ ਨਹੀਂ ਚੋਬਰ, ਖਿੱਚ ਕੇ ਲਾ ਰਹੇ ਪੂਰਾ ਸੈੱਟ। ਦੇਖ ਸਕਦੇ ਆ ਆਪਣਾ ਇੰਦਰ ਮੋਹਨ ਮੁੰਡਾ ਵਧੀਆ ਜਾਫੀ ਆ ਤੱਕੇ। ਤੇ ਲੋ ਜੀ, ਆਹ ਡੰਡ ਜਿਹੜੇ ਆ ਨਾ ਤਸੱਲੀਆਂ ਵਾਲੇ ਆ। ਲਓ ਜੀ, ਬੁੱਕਦੇ ਕਿ ਨਹੀਂ ਚੋਬਰ? ਆਹ ਆਪਣੀ ਨਿੱਕੀ ਫੌਜ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਖਿੱਚ ਕੇ ਖਿੱਚ ਕੇ। ਕਿਰਪਾ ਬੜੀ ਗੁਰੂ ਮਹਾਰਾਜ ਦੀ ਬੱਚਿਆਂ ਤੇ। ਦੇਖ ਸਕਦੇ ਤੁਸੀਂ, ਜਾਂਦਾ ਬੁਗਲਾ ਬਣਿਆ ਸ਼ੇਰ। Very good. ਚੱਲ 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 ਝੋਟਿਆ। Very good, very good. Coach ਸਾਹਿਬ ਹੋਏ ਆਪ ਹੁਣ ਮਗਰ ਬੱਚਿਆਂ ਦੇ ਵਿੱਚ ਜਿਹੜੇ ਕਾਲਾ ਮਾਲਾ ਕਰ ਜਾਂਦੇ ਨਾ, ਉਹ ਕਾਲਾ ਮਾਲਾ ਰੋਕਿਆ ਗਿਆ ਵਾ। ਇਹ ਮੁੰਡਾ ਦੱਲੂ। ਲਓ ਜੀ, ਚੱਲ ਪਿਆ ਹੁਣ ਛਪਾਟਾ। ਦੇਖ ਸਕਦੇ ਕੋਚ ਸਾਹਿਬ ਅੱਜ ਤਸੱਲੀ ਕਰਾਉਣ ਦੇ ਮੂਡ 'ਚ ਆਏ ਆ ਪੂਰੇ। ਕਿਉਂ ਜਾਂਦੇ ਕਿ ਨਹੀਂ ਨੱਚਦੇ ਗੱਭਰੂ? ਜੇ ਅੱਜ ਇਹ ਗੱਭਰੂ ਇੱਥੇ ਮਿਹਨਤ ਲਾ ਲੈਣਗੇ ਨਾ ਤੇ ਕੁਛ ਬਣ ਜਾਣਗੇ। ਸਹੀ ਆ ਜੀ। ਦੇਖ ਸਕਦੇ ਨਿੱਕੇ ਨਿੱਕੇ ਨਿਆਣਿਆਂ ਨੂੰ ਬਹੁਤ ਉਤਸ਼ਾਹ ਵਾ ਜੀ। ਦੇਖ ਸਕਦੇ ਆ ਮੁੰਡਿਆਂ ਦੀ ਮਿਹਨਤ ਨਜ਼ਰ ਅੰਦਾਜ਼ ਨਹੀਂ ਕੀਤੀ ਜਾ ਸਕਦੀ, ਜਿੰਨੀ ਮਿਹਨਤ ਕਰਦੇ ਆ। ਸੋ ਸਾਰੇ ਵੀਰ ਜਿੰਨੇ ਵੀ ਆ ਸਪੋਰਟ ਕਰਿਆ ਕਰੋ। ਜਿੰਨੇ ਮੁੰਡੇ ਮਿਹਨਤ ਕਰਦੇ, ਫਿਰ ਕੋਈ ਜਿੰਮ ਕਰਦਾ, ਫਿਟਨੈਸ ਦੇ ਰਿਲੇਟਡ ਕੋਈ ਵੀ ਕੰਮ ਕਰਦਾ, ਸਾਰਿਆਂ ਨੂੰ ਸਪੋਰਟ ਕਰਿਆ ਕਰੋ। ਠੀਕ ਆ ਜੀ। ਦੇਖ ਸਕਦੇ ਤੁਸੀਂ ਬੱਚੇ, ਦੇਖੋ ਤੁਸੀਂ, ਵੈਰੀ ਗੁੱਡ। ਕਿੰਨਾ ਉਤਸ਼ਾਹ ਵਾ ਬੱਚਿਆਂ 'ਚ। ਆਹ ਚੀਜ਼ ਚਾਹੀਦੀ ਆਪਾਂ ਨੂੰ। ਸਹੀ ਹੈ ਜੀ। ਇੱਦਾਂ ਹੀ ਆਪਣੀ ਆਉਣ ਵਾਲੀ ਪੀੜ੍ਹੀ ਬਚਣੀ ਆ ਜੇ ਆਪਾਂ ਸ਼ੁਰੂ ਤੋਂ ਹੀ ਇਹਨਾਂ ਕੰਮਾਂ 'ਚ ਲਾਵਾਂਗੇ। ਲਗਭਗ ਬਹੁਤ ਹੀ ਜ਼ਿਆਦਾ ਜਿੰਨੀ ਪੰਜਾਬ ਦੀ ਜਵਾਨੀ ਆ ਮਿਹਨਤ ਵੱਲ ਹੋ ਗਈ ਆ। ਬਹੁਤ ਰੁਝਾਨ ਵੱਧ ਗਿਆ ਮਿਹਨਤ ਵੱਲ ਬਾਬੇ ਦੀ ਕਿਰਪਾ ਨਾਲ। ਦੇਖ ਸਕਦੇ ਹੋ ਪਿੰਡ ਦਰ ਪਿੰਡ ਕੈਂਪ ਲੱਗ ਰਹੇ ਆ ਕਬੱਡੀ ਦੇ। ਸਹੀ ਆ, ਟ੍ਰੇਨਿੰਗ ਕੈਂਪ ਲੱਗ ਰਹੇ ਆ। ਬੜੀ ਕਿਰਪਾ ਗੁਰੂ ਮਹਾਰਾਜ ਦੀ। ਲਓ ਬਈ ਜੀ, ਅਗਲਾ ਸੈੱਟ ਵੇਖੋ ਡੰਡਿਆਂ ਦਾ ਜੀ। ਦੇਖ ਸਕਦੇ ਮੁੰਡੇ ਆਉਂਦੇ ਧੂੜਾਂ ਪੱਟੀ। ਲਓ ਜੀ, ਲਓ ਜੀ, ਦੱਲੂ ਤਿਆਰੀ ਜਾਂ ਮੁੰਡਾ ਪੂਰੀ ਜਾਂ। Very good, very good. ਕਿਉਂ ਕਰਦੇ ਕਮਾਲਾਂ ਕਿ ਨਹੀਂ ਚੋਬਰ?
ਚਲੋ ਜੀ, ਕਿਉਂਕਿ ਤਸੱਲੀ ਬਹੁਤ ਹੋ ਗਈ ਪਹਿਲੇ ਸੈੱਟ ਤੇ ਮੁੰਡਿਆਂ ਦੀ। ਠੀਕ ਆ ਜੀ। ਲਓ ਜੀ, ਕੋਚ ਸਾਹਿਬ ਦੱਸ ਰਹੇ ਨਿੱਕੇ ਜਿਹੇ ਬੱਚੇ ਨੂੰ, ਨੰਨੇ ਮੁੰਨੇ ਖਿਡਾਰੀ ਨੂੰ, ਐ ਕਿਉਂ ਜੀ? ਲਓ ਜੀ, ਦੇਖ ਲਓ ਜੀ ਆਉਣ ਵਾਲਾ ਭਵਿੱਖ ਆਪਣਾ ਜੀ। ਮੁੰਡਿਆਂ ਦੀ ਮਾਰਦੀ ਜਵਾਨੀ ਛਾਲਾਂ, ਅਸ਼ਸ਼ ਕਰਦੇ ਪਿੰਡੇ ਗੱਭਰੂਆਂ ਦੇ। ਕਿਉਂ ਜੇ ਹੁਣ ਤੋਂ ਹੀ ਇਹਨਾਂ ਨੂੰ ਚੰਗੇ ਰਾਹ ਲਪਾਇਆ ਜੇ ਤੇ ਇਹੀ ਤਗੜੇ ਗਾਂਹ ਪਲੇਅਰ ਬਣਨੇ।
ਇਹ ਕਿਹੜਾ ਤੇਰਾ ਕਬਜ਼ੇ ਵਾਲਾ ਥਾਂ ਵਾ? ਕਰਨ ਕਿੱਥੇ ਆ? ਚੱਲ ਆ ਇੱਧਰ ਚੱਲ ਤੂੰ। ਹੈਂ? ਚਲੋ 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 ਚਲੋ। ਡੰਡ ਮਾਰਿਆ ਕਰ, ਡੰਡ ਪਹਿਲਾਂ ਡੰਡ। ਸਿਰ ਜਾਣੇ, ਸਿਰ ਸਿੱਧਾ ਰੱਖ। ਚੱਲਿਆ।